ਹਫ਼ਤੇ ਦੇ ਵਿੱਚ ਦੋ ਤਿੰਨ ਸਟੋਰੀਆਂ ਤੁਹਾਨੂੰ ਅਜਿਹੀਆਂ ਸੁਣਾਈਆਂ ਜਾਇਆ ਕਰਨਗੀਆਂ, ਜਿਹਦੇ ਨਾਲ ਤੁਸੀਂ ਜਾਣਕਾਰੀ ਭਰਪੂਰ ਇੱਕ ਤਰ੍ਹਾਂ ਦੇ ਇਲਾਜ ਲਈ ਪ੍ਰੇਰਿਤ ਹੋ ਸਕਿਆ ਕਰੋਗੇ। ਉਹ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਤੋਂ। ਦੋਸਤੋ, ਗੱਲ ਇਹ ਹੈ ਵੀ ਕਈ ਵਾਰ ਸਾਨੂੰ ਦਵਾਈਆਂ ਉਹ ਦੇ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਦਵਾਈਆਂ ਦੇ ਨਾਲ ਸਾਡੇ ਬਾਡੀ ਤੇ ਬਹੁਤ ਭੈੜੇ ਇਫੈਕਟ ਪੈਂਦੇ ਨੇ, ਔਰ ਉਹ ਦਿੱਤੀਆਂ ਵੀ ਉਦੋਂ ਜਾਂਦੀਆਂ ਨੇ ਜਦੋਂ ਸਾਡਾ ਬਚਪਨ ਸਟਾਰਟ ਹੁੰਦਾ ਹੈ। ਗੱਲ ਨਾਭੇ ਸ਼ਹਿਰ ਦੀ ਹੈ, ਨਾਭੇ ਸ਼ਹਿਰ ਦੇ ਪਿੰਡ ਦੀ ਹੈ। ਮੇਰੇ ਕੋਲ ਇੱਕ ਬੱਚਾ ਲੈ ਕੇ ਆਏ ਉਹਦੇ ਮਾਂ-ਬਾਪ। ਮੈਂ ਕਿਹਾ, "ਜੀ, ਕੀ ਹੋ ਗਿਆ ਇਹਨੂੰ?" ਕਹਿੰਦੇ, "ਇਹ ਘਰ ਦੇ ਭਾਂਡੇ ਭੰਨਦਾ ਹੈ, ਇਹ ਸਾਡੇ ਰੋੜੇ ਮਾਰਦਾ ਹੈ, ਇਹਨੇ ਸਾਰਾ ਮੁਹੱਲਾ, ਸਾਰਾ ਪਿੰਡ ਤਪਾਇਆ ਪਿਆ ਹੈ।" ਮੈਂ ਕਿਹਾ, "ਜੀ, ਇਹਦੀ ਪ੍ਰੋਬਲਮ ਕਿਉਂ ਸ਼ੁਰੂ ਹੋਈ ਹੈ ਇਹ?" ਕਹਿੰਦੇ, "ਪ੍ਰੋਬਲਮ ਸ਼ੁਰੂ ਹੋਈ ਹੈ, ਅਸੀਂ ਬੱਚਿਆਂ ਵਾਲੇ ਡਾਕਟਰ ਤੋਂ ਦਵਾਈ ਲਈ ਸੀਗੀ, ਦਵਾਈ ਇਹਨੂੰ ਦੇਣੀ ਪੈਣੀ ਹੈ ਤੇ ਦੌਰਾ ਪੈਂਦਾ ਸੀਗਾ।" ਮੈਂ ਕਿਹਾ, "ਲਿਆਓ ਜੀ, ਦਿਖਾਓ ਦਵਾਈ।" ਉਹਨਾਂ ਨੇ ਦਵਾਈ ਦਿਖਾਈ, ਮੈਨੂੰ ਕੁਝ ਸ਼ੱਕ ਹੋਇਆ। ਮੈਂ ਉਹਨਾਂ ਨੂੰ ਦੂਸਰੇ ਦਿਨ ਕਿਹਾ, "ਜੀ, ਤੁਸੀਂ 10-11 ਵਜੇ ਚੰਡੀਗੜ੍ਹ ਪਹੁੰਚੋ ਤੇ ਮੈਂ ਉੱਥੇ ਤੁਹਾਨੂੰ ਗਾਈਡ ਕਰਾਂਗਾ।" ਉਹ ਜੀ ਸਵੇਰੇ ਪਹੁੰਚੇ। ਮੈਂ ਸਵੇਰੇ ਜਲਦੀ ਜਾ ਕੇ ਉਹਦਾ ਸਿਸਟਮ ਅਪਡੇਟ ਕੀਤਾ। ਅਪਡੇਟ ਕਰਕੇ ਉਹਨਾਂ ਨੂੰ ਇੱਕ ਰੂਮ ਨੰਬਰ ਦਿੱਤਾ ਵੀ ਤੁਸੀਂ ਇੱਥੇ ਜਾ ਕੇ ਬੈਠੋ ਤੇ ਤੁਹਾਨੂੰ ਆਵਾਜ਼ ਮਾਰਨਗੇ ਡਾਕਟਰ ਤੇ ਉਹਨਾਂ ਨੂੰ ਦਿਖਾ ਲਿਓ, ਨਿਊਰੋਲੋਜਿਸਟ। ਤੇ ਡਾਕਟਰ ਪ੍ਰਵੀਨ ਸੋਲੰਕੀ ਸੀਗੇ। ਮੈਂ ਜੀ ਕਰਕੇ ਸਾਰਾ ਕੁਝ, ਉਸ ਤੋਂ ਬਾਅਦ ਦੇ ਵਿੱਚ ਉਹ ਜਦੋਂ ਵਾਪਸ ਆਏ, ਉਹ ਨੀਚੇ ਡਾਕਟਰ ਨੂੰ ਮਿਲ ਕੇ, ਉਹ ਜਦੋਂ ਦੇਖਿਆ ਗਿਆ, ਉਹਨੂੰ ਲਵੇਰਾ ਨਾਮ ਦੀ 400 mg ਦੀ ਗੋਲੀ ਲਾਈ ਗਈ, ਜਿਹੜੀ ਕਿ ਉਸ ਬੱਚੇ ਦੇ ਵਜ਼ਨ ਮੁਤਾਬਕ ਬਣਦੀ ਓ ਨਹੀਂ ਸੀ। ਉਸ ਬੱਚੇ ਨੂੰ ਦੌਰਾ ਪੈਂਦਾ ਸੀਗਾ ਤੇ ਦੌਰਾ ਪੈਣ ਤੋਂ ਹਟਾਉਣ ਲਈ, ਦੌਰਾ ਹਟਾਉਣ ਲਈ ਇੱਕ ਗੋਲੀ ਦਿੱਤੀ ਜਾਂਦੀ ਹੈ, ਜਿਹੜੀ 3 ਸਾਲ ਲਗਾਤਾਰ ਚੱਲਦੀ ਹੈ। ਪਰ ਉਹਦੀ ਡੋਜ਼ ਇੰਨੀ ਜ਼ਿਆਦਾ ਸੀ, ਉਹ ਬੱਚੇ ਨੂੰ ਭੜਕਾਉਂਦੀ ਸੀਗੀ। ਡਾਕਟਰ ਬੜੇ ਹੈਰਾਨ ਹੋਏ, ਕਹਿੰਦੇ ਵੀ ਇੰਨੀ 300 mg ਦੀ ਦਵਾਈ, 400 mg ਦੀ ਦਵਾਈ ਇਹਦੇ ਹਾਰਮੋਨਾਂ ਤੇ ਇਫੈਕਟ ਪਾਊ, ਇਹਦੇ ਬ੍ਰੇਨ ਤੇ ਇਫੈਕਟ ਪਾਊ, ਵੀ ਇਹਨੂੰ ਫੌਰੀ ਤੌਰ ਤੇ ਬੰਦ ਨਹੀਂ ਅਸੀਂ ਕਰ ਸਕਦੇ। 15 ਦਿਨਾਂ ਦੇ ਵਿੱਚ ਕਦੇ ਉਹਨੂੰ 400 ਤੋਂ 300 ਕੀਤਾ, 300 ਤੋਂ 200 ਕੀਤਾ, 200 ਤੋਂ 100 mg ਕੀਤਾ। 100 mg ਉਹਦੀ ਗੋਲੀ ਲਗਾਤਾਰ ਚਲਾਈ ਤੇ ਅੱਜ ਉਹ ਬੱਚੇ ਦੀ ਸ਼ਾਦੀ ਹੋ ਗਈ ਤੇ ਬੱਚਾ ਆਪਦੇ ਘਰੇ ਤੰਦਰੁਸਤ ਹੈ, ਵੱਡਾ ਹੋ ਗਿਆ। ਮੇਰੀ ਇਹ ਸਟੋਰੀ ਸੁਣਾਉਣ ਦਾ ਤੁਹਾਨੂੰ ਕੀ ਮਤਲਬ ਹੈ ਵੀ ਅੱਖਾਂ ਬੰਦ ਕਰਕੇ ਆਪਦੇ ਬੱਚਿਆਂ ਨੂੰ ਦਵਾਈਆਂ ਨਾ ਦਵਾਈ ਜਾਓ। ਚੁੱਪ ਕਰਕੇ ਜੇ ਕੋਈ ਮੇਜਰ ਪ੍ਰੋਬਲਮ ਹੈ ਤਾਂ PGI ਦਾ ਕੁੰਡਾ ਖੜਕਾਇਆ ਕਰੋ, ਏਮਜ਼ ਦਾ ਕੁੰਡਾ ਖੜਕਾਇਆ ਕਰੋ। ਹੋਰ ਬਹੁਤ ਹਸਪਤਾਲ ਨੇ ਜਿੱਥੇ ਕੋਈ ਰਾਜਾ ਬਾਬੂ ਹੈਗਾ ਉੱਪਰ।
ਕੀ ਮਤਲਬ ਰਾਜਾ ਬਾਬੂ ਦਾ? ਜਿਵੇਂ ਹੁਣ ਪ੍ਰਾਈਵੇਟ ਡਾਕਟਰ ਹੈ, ਸਿੰਗਲ ਡਾਕਟਰ ਕੋਲੇ ਚਲੇ ਗਏ ਤੁਸੀਂ, ਉਹਨੇ ਤੁਹਾਨੂੰ ਦਵਾਈ ਦੇਤੀ। ਪਰ ਜਿਹੜੇ ਸਰਕਾਰੀ ਹਸਪੀਟਲ ਨੇ ਵੱਡੇ, ਮੈਂ ਚੰਡੀਗੜ੍ਹ, ਦਿੱਲੀ ਏਮਜ਼, ਬਠਿੰਡਾ ਏਮਜ਼ ਦੀ ਗੱਲ ਕਰਦਾ, ਉਹਨਾਂ ਦੇ ਵਿੱਚ ਛੋਟਾ ਡਾਕਟਰ, ਉਦੋਂ ਬਾਅਦ ਵੱਡਾ ਡਾਕਟਰ, ਉਦੋਂ ਬਾਅਦ ਵੱਡਾ ਡਾਕਟਰ, ਇੱਕ ਪ੍ਰੋਫੈਸਰ ਉਹਨਾਂ ਦੇ ਸਿਰੇ ਤੇ ਹੁੰਦਾ HOD। ਜੇ ਨੀਚੇ ਗਲਤੀ ਕਰਦਾ ਕੋਈ ਡਾਕਟਰ, ਕੋਈ ਗਲਤ ਦਵਾਈ ਦਿੰਦਾ ਹੈ, ਤਾਂ ਉਹਨੂੰ ਉਹ HOD ਹੈ ਜਿਹੜਾ ਉਹ ਪਨਿਸ਼ ਕਰਦਾ ਹੈ। ਪਰ ਪ੍ਰਾਈਵੇਟਾਂ 'ਚ ਇਹੋ ਜਿਹਾ ਕੋਈ ਮੈਕੈਨਿਜ਼ਮ ਨਹੀਂ। ਪ੍ਰਾਈਵੇਟਾਂ 'ਚ ਤਾਂ ਉਹਨਾਂ ਨੇ ਆਪਦਾ ਦੇਖਣਾ ਵੀ ਤੁਹਾਨੂੰ ਦਵਾਈ ਦੇਤੀ, ਉਹਨਾਂ ਨੂੰ ਕਮਿਸ਼ਨ ਕਿੰਨਾ ਆਉਂਦਾ ਹੈ। ਦੋਸਤੋ, 400 mg ਦੀ ਗੋਲੀ ਛੋਟੇ ਬੱਚੇ ਨੂੰ ਲਾਈ ਵੀ ਤੇ ਉਹ ਬੱਚੇ ਦਾ ਵਿਕਾਸ ਜਿਹੜਾ ਹੋਣਾ ਸੀ ਉਹ ਇੰਨਾ ਗਲਤ ਹੋ ਜਾਣਾ ਸੀਗਾ, ਭਾਂਡੇ ਭੰਨਣ ਲੱਗ ਗਿਆ ਸੀ, ਪੜੋਸੀ ਵੀ ਦੁਖੀ ਸੀਗੇ ਉਹਦੇ ਤੋਂ। ਸੋ ਇਸ ਲਈ ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਹੁੰਦਾ ਵੀ ਤੁਸੀਂ ਆਪਦੇ ਬੱਚਿਆਂ ਲਈ ਕੁਝ ਸਮਾਂ ਕੱਢੋ। ਐਡਵਾਂਸ ਪੀਡੀਆਟ੍ਰਿਕ ਸੈਂਟਰ PGI 'ਚ ਇਹੋ ਜਿਹਾ 6G 7G technology ਦੇ ਨਾਲ PGI ਨੂੰ ਉਹ ਬਹੁਤ ਵੱਡੀਆਂ ਪੁਲਾਂਘਾਂ ਪਟਵਾ ਰਿਹਾ। ਕਿਉਂ? ਕਿਉਂਕਿ ਉੱਥੇ ਖੋਜਾਂ ਹੁੰਦੀਆਂ ਨੇ, ਅਮਰੀਕਾ ਤੱਕ ਉਹਨਾਂ ਦੀਆਂ ਖੋਜਾਂ ਦੀਆਂ ਦਵਾਈਆਂ ਦਿੰਦਾ ਹੈ। Advance pediatric centre, advance eye centre, advance cardiac centre, ਆਪਣੇ ਦੇਸ਼ ਦੇ ਵਿੱਚ ਤਿੰਨ ਐਡਵਾਂਸ ਜਿਹੜੇ ਟੈਕਨੋਲੋਜੀ ਦੇ ਹਸਪੀਟਲ ਨੇ, ਉਹ PGI ਦੇ ਵਿੱਚ ਨੇ, ਜਿਹਦਾ ਫਾਇਦਾ ਸਾਨੂੰ ਉਠਾਉਣਾ ਚਾਹੀਦਾ ਹੈ। ਇਹ ਪਹਿਲੇ ਦਿਨ ਦੀ ਸਟੋਰੀ ਸੀਗੀ। ਆਉਣ ਵਾਲੇ ਸਮੇਂ 'ਚ ਅਜਿਹੀਆਂ ਤੁਹਾਨੂੰ ਹੋਰ ਵੀ ਸਟੋਰੀਆਂ ਦੱਸੀਆਂ ਜਾਣਗੀਆਂ, ਜਿਹਦੇ ਨਾਲ ਸ਼ਾਇਦ ਤੁਹਾਨੂੰ ਕੋਈ ਮੋਟੀਵੇਸ਼ਨ ਮਿਲੇ। ਤੁਹਾਡਾ ਹੋਸਟ, ਤੁਹਾਡਾ ਦੋਸਤ Satish NGO worker.